ਉਹ ਡਿੱਗ ਨਾ ਜਾਵੇ ਦੂਜੀ ਸ਼ਰਾਬ। ਇੱਕ ਸਕੈਨਰ ਆ, ਛੋਟਾ ਜਿਹਾ ਮਿਲਿਆ
ਇੱਕ ਮਿੰਟ ਭਾਈ, ਇੱਕ ਮਿੰਟ।
ਹੈ। ਬਲੈਕ ਬਲੈਂਡਰ ਰਾਇਲ ਸਟੈਗ ਇਹ ਤੇ ਸਾਈਨ ਕਰ ਦੇ ਬੇਟਾ ਤੇ ਡੇਟ ਪਾ ਦੇ।
ਥੋੜਾ ਮਾਈਕ ਥੱਲੇ ਰੱਖਿਓ, ਥੋੜਾ ਥੱਲੇ ਕਰ ਲੈਣਾ।
ਜੀ ਮੈਮ।
ਹਾਂਜੀ ਮੈਮ, ਅੱਜ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਜਿਹੜੀ ਆ ਫੜੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਅ, ਗੱਡੀ ਆ ਰਹੀ ਹੈ ਅ, ਬਾਹਰੋਂ ਨਜਾਇਜ਼ ਸ਼ਰਾਬ ਦੀ। ਸੋ ਇਸ ਕਰਕੇ ਮੈਂ, ਮੇਰੇ ਇੰਸਪੈਕਟਰ ਤੇ ਪੁਲਿਸ ਪਾਰਟੀ ਨੇ ਅਸੀਂ ਇੱਕ ਨਾਕਾ ਲਗਾਇਆ ਬਨੀ ਲੋਧੀ, ਤੇ ਜਦੋਂ ਅਸੀਂ ਗੱਡੀਆਂ ਚੈੱਕ ਕਰ ਰਹੇ ਸੀ ਤਾਂ ਇੱਕ ਹੈਰੀਅਰ ਗੱਡੀ ਅਸੀਂ ਰਾਊਂਡ ਅਪ ਕੀਤੀ। ਉਸ ਦੇ ਵਿੱਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਤੇ ਡਰਾਈਵਰ ਨੂੰ ਮੌਕੇ ਤੇ ਅਰੈਸਟ ਕਰ ਲਿਆ। ਦੂਜਾ ਬੰਦਾ ਭੱਜ ਗਿਆ ਗੱਡੀ ਖੋਲ੍ਹਦੇ ਸਾਰ ਹੀ। ਤੇ ਹਾਂ, ਗੱਡੀ ਦਾ ਜਿਹੜਾ ਮਾਲਕ ਸੀਗਾ ਉਹ ਦੌੜ ਗਿਆ।
ਜਿਹਦਾ ਗੱਡੀ ਦਾ ਜਿਹੜਾ ਗੱਡੀ ਦਾ ਮਾਲਕ ਹੈ।
ਤੇ
ਮੈਮ, ਕਿੰਨੀ ਪੇਟੀਆਂ
ਕਿੰਨੀ
ਪੇਟੀਆਂ ਬਿਆਸੀ ਪੇਟੀਜ਼ ਹੈਗੀਆਂ ਸਾਰੀਆਂ।
ਸ਼ਰਾਬ ਫੜੀ ਹੈ?
ਅੰਗਰੇਜ਼ੀ ਕਿੰਨੀ ਹੈ ਮੈਮ, ਦੇਸੀ?
ਕੋਈ ਦੇਸੀ ਵੀ ਹੈ?
ਦੇਸੀ ਦੇ ਦੇਸੀ ਹੈਗੀ ਹੈ, ਰਾਇਲ ਸਟੈਗ ਹੈਗੀਆਂ ਪੰਦਰਾਂ, ਸਿਗਨੇਚਰ ਇੱਕ ਪੇਟੀ ਹੈ, ਅ, ਦੋ ਬਲੈਂਡਰ ਹੈ, ਰਾਇਲ ਚੈਲੰਜ ਦੀ ਇੱਕ ਪੇਟੀ ਹੈ, ਦਸ ਮਕਡੈਵਲ ਦੀਆਂ ਪੇਟੀਆਂ ਨੇ ਤੇ ਬਲੈਕ ਹੌਰਨ ਬਵੰਜਾ ਪੇਟੀ।
ਬਾਵਨ।
ਮੈਮ, ਲਗਾਤਾਰ ਜਿਹੜਾ ਹੈਗਾ ਐਕਸਾਈਜ਼ ਵਿਭਾਗ ਵੱਲੋਂ ਅਹ, ਨਜਾਇਜ਼
ਵਿਭਾਗ ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਿਆ ਜਾ ਰਿਹਾ ਹੈਗਾ ਜੀ। ਰਾਤ ਦੀ ਮੇਰੇ ਇੰਸਪੈਕਟਰ ਤੇ ਅਸੀਂ ਈਵਨ then police ਪਾਰਟੀਆਂ ਨਾਲ ਲੈ ਕੇ ਅਸੀਂ ਚੈਕਿੰਗ ਕਰਦੇ ਹਾਂ ਤੇ ਆਪਣੇ ਵੱਲੋਂ।
ਮੈਮ, ਪਤਾ ਲੱਗ
ਮੈਮ
ਹਾਂਜੀ।
ਪਾਇਆ ਕਿੱਥੋਂ ਲੈ ਕੇ ਕਿੱਥੇ ਜਾ ਰਹੇ ਸੀ? ਬ-
ਅ, ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਇਹ ਤਾਂ ਪਤਾ ਕਰਾਂਗੇ, ਹੁਣ ਦੇਖਾਂਗੇ ਕੀ ਕਰ ਰਹੇ ਆ, ਕਿੱਥੋਂ ਲੈ ਕੇ ਆ ਰਹੇ ਆ। ਇਨਵੈਸਟੀਗੇਸ਼ਨ ਹੈ। ਇਹਨਾਂ ਦੀ ਗੱਡੀ ਦੇ ਵਿੱਚੋਂ ਨਾ ਇੱਕ ਇਹ ਵੀ ਨਿਕਲਿਆ ਨੀਲਾ ਇਲਿਸਿਟ ਲਿਕਰ, ਜਿਹੜੀ ਪੰਜਾਹ ਲੀਟਰ ਅ, ਲਾਨ ਹੈਗੀ, ਉਹ ਕੱਚੀ ਸ਼ਰਾਬ ਕਹਿ ਸਕਦੇ ਆ ਜਿਹਨੂੰ, ਉਹ ਵੀ ਮਿਲੀ ਹੈ।
ਨੀਲਾ ਕਹਿ ਜਿਹੜਾ ਕਿ ਇਨਸੀਡੈਂਟ ਲੀਕਰ ਹੈਗੀ ਹੈ।
ਉਹ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਲਿਆਏ ਤੇ ਕਿੱਧਰ ਨੂੰ ਜਾ ਰਹੀ ਹੈ।
ਮੈਡਮ, ਲਗਾਤਾਰ ਪੰਜਾਬ ਦੇ ਵਿੱਚ ਦੇਸੀ ਸ਼ਰਾਬ ਪੀਣ ਨਾਲ ਮੌਤਾਂ ਵੱਧ ਰਹੀਆਂ ਹਨ ਤੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਮੈਸੇਜ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਜਿਹੜੀ ਅ, ਨਜਾਇਜ਼ ਸ਼ਰਾਬ ਹੈ ਜਿਹੜੀ ਮ, ਬਣਾ ਕੇ ਬਾਹਰੋਂ ਅੰਦਰੋਂ ਬਣਾ ਕੇ ਭੇਜੀ ਜਾ ਰਹੀ ਹੈ, ਤਾਂ ਉਸ ਨੂੰ ਉਹ ਨਾ ਯੂਜ਼ ਕਰਨ ਤਾਂ ਜ਼ਿਆਦਾ ਉਹ ਹੈ ਬੈਟਰ ਹੈ, ਉਹਨਾਂ ਦੇ ਅ, ਭਲੇ ਲਈ ਹੈਗੀ ਹੈ, ਠੀਕ ਹੈ ਨਾ? ਜਿਸ ਦੇ ਨਾਲ ਉਸ ਦੇ ਵਿੱਚ ਪਤਾ ਨਹੀਂ ਕੀ ਕਿੰਨੀ ਕੁਆਂਟੀਟੀ ਹੈ, ਕੀ ਪਾਇਆ ਹੋਇਆ, ਕੀ ਨਹੀਂ ਪਾਇਆ ਹੋਇਆ। ਸੋ ਇਸ ਲਈ ਮੈਂ ਤਾਂ ਇਹੀ ਮੈਸੇਜ ਕਨਵੇ ਕਰਾਂਗੀ ਕਿ ਉਹ ਨਾ ਯੂਜ਼ ਕੀਤੀ ਜਾਵੇ। ਉਹ ਡਿੱਗ ਨਾ ਜਾਵੇ ਦੂਜੀ ਸ਼ਰਾਬ। ਸਕੈਨਰ ਆ ਛੋਟਾ ਜਿਹਾ ਮਿਲਿਆ।
ਇੱਕ ਮਿੰਟ ਭਾਈ, ਇੱਕ ਇੱਕ ਮਿੰਟ, ਇੱਕ ਮਿੰਟ।
ਨਹੀਂ ਤੋਂ ਹੀ ਕੰਮ ਹੋ ਗਿਆ ਸਾਡਾ ਵੀ ਕਿਹੜੇ ਕਿੱਥੇ ਦਾ ਕਿੱਥੇ ਦਾ।